ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਦਿਖਾਉਂਦੇ ਤੁਹਾਨੂੰ ਪਸ਼ਮੀਨੇ ਦੇ ਸੂਟ, ਗਰਮ 'ਚ ਸੂਟ ਹੋਣਗੇ ਇਹ ਵਾਲੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਮੈਚਿੰਗ ਸੂਟ ਨੇ, ਨਾਲ ਸਾਲ ਨੇ ਇਹਨਾਂ ਦੇ ਸੂਟਾਂ ਦੇ। ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾਗਾ। ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ, ਆਨਲਾਈਨ ਆਪਾਂ ਪੇਮੈਂਟ ਕਰਵਾਉਂਦੇ ਹੁੰਦੇ ਆਗੇ। ਅੱਜ ਵਾਲੇ ਸਾਰੇ ਸੂਟਾਂ ਦੇ ਕਲਰ ਬਹੁਤ ਜ਼ਿਆਦਾ ਸੋਹਣੇ ਹੋਣਗੇ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਅੱਜ ਵਾਲੀ ਆਪਣੀ ਵੀਡੀਓ। ਪਹਿਲਾ ਕਲਰ ਹੈਗਾ ਆਪਣੇ ਕੋਲੇ ਫਰੋਜੀ ਜਿਹਾ ਸ਼ੇਡ ਤੇ ਹੈਗਾ, ਇਹ ਹਰਾ ਫਰੋਜੀ ਜਿਹਾ ਕਲਰ ਹੈਗਾ। ਆਹ ਵਾਲੀ ਇਹਦੀ ਨੈਕ ਤੇ ਪੱਟੀ ਬਣੀ ਹੋਊਗੀ। ਆਹ ਵਾਲਾ ਨੀਚੇ ਸ਼ਰਟ ਦਾ ਬਾਰਡਰ ਆਊਗਾ, ਆਹ ਵਾਲਾ ਬਾਹਾਂ ਤੇ ਬਾਰਡਰ ਆਊਗਾ। ਪ੍ਰਿੰਟ ਤੁਸੀਂ ਸ਼ਰਟ ਦਾ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਨੇੜੇ ਤੋਂ ਕਰਕੇ ਮੈਂ ਦਿਖਾਉਣੀ ਆ ਤੁਹਾਨੂੰ। ਆਹ ਵਾਲਾ ਪ੍ਰਿੰਟ ਆ ਸ਼ਰਟ ਦਾ, ਡੱਬੀਦਾਰ ਜਿਹਾ ਬਣਿਆ ਹੋਇਆ ਪ੍ਰਿੰਟ ਸਾਰਾ। ਪ੍ਰਿੰਟ ਸ਼ਰਟਾਂ ਹੋਣਗੀਆਂ, ਪਲੇਨ ਬਾਟਮ ਰੱਖੀ ਹੋਈ ਹੈ ਇਹਨਾਂ ਦੇ ਨਾਲ। ਪਸ਼ਮੀਨੇ ਦੇ ਸੂਟ ਨੇ ਇਹ ਗਰਮ ਚ। ਆਹ ਵਾਲੀ ਇਹਦੇ ਨਾਲ ਬਾਟਮ ਆ ਗਈ, ਦੇਖ ਸਕਦੇ ਹੋਗੇ ਤੁਸੀਂ। ਆਹ ਵਾਲਾ ਇਹਦੇ ਨਾਲ ਡਿਜ਼ਾਈਨਰ ਜਿਹਾ ਪੀਸ ਹੈਗਾ, ਸ਼ਾਲ। ਦੇਖੋ ਸ਼ਾਲ ਕਿੰਨਾ ਜ਼ਿਆਦਾ ਪਿਆਰਾ ਗਾ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਆਹ ਇਹਦੀ ਬੈਕ ਸਾਈਡ ਆਊਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਸੂਟ ਦਾ ਸਟਾਫ। ਇਹ ਗਰਮ ਚ ਸੂਟ ਨੇ। ਪਨਾ ਵੀ ਤੁਸੀਂ ਸ਼ਾਲ ਦਾ ਦੇਖ ਸਕਦੇ ਹੋ, ਖੁੱਲੇ ਡੁੱਲੇ ਸ਼ਾਲ ਨੇ ਵਧੀਆ। ਇਹਦੇ ਵਿੱਚ ਅਗਲਾ ਕਲਰ ਹੈਗਾ ਆਪਣੇ ਕੋਲੇ ਪਿੰਕ ਜਿਹਾ ਸ਼ੇਡ ਹੈਗਾ ਅਗਲਾ। ਵਧੀਆ ਸੂਟ ਨੇ ਇਹ, ਵਧੀਆ ਗਰਮ ਪਸ਼ਮੀਨੇ 'ਚ, ਜਿਨ੍ਹਾਂ ਤੇ ਬੁਰਜ ਆ ਜਾਂਦਾ ਹੁੰਦਾ ਉਹ ਵਾਲਾ ਨਹੀਂ ਹੈਗਾ। ਵਧੀਆ, ਬਹੁਤ ਜ਼ਿਆਦਾ ਲਾਈਟ weight stuff ਹੈਗਾ ਇਹ, ਬਿਲਕੁਲ ਵੀ ਇਹ ਹੈਵੀ ਨਹੀਂ ਹੈਗੇ। ਆ ਇਹਦਾ ਬਾਰਡਰ ਆਊਗਾ, ਇਹਦੇ ਬੈਕ ਤੇ ਫਰੰਟ ਤੇ ਸੇਮ ਡਿਜ਼ਾਈਨ ਆਗਾ। ਆ ਇਹਦੀ ਬੈਕ ਹੈਗੀ ਸ਼ਰਟ ਦੀ, ਪਿੰਕ ਕਲਰ ਦਾ ਸੂਟ ਆ ਇਹ। ਵੀਡੀਓ 'ਚ ਥੋੜਾ ਮੋਟਾ ਕਲਰ ਇੱਧਰ ਉੱਧਰ ਹੋ ਜਾਂਦਾ ਹੁੰਦਾ ਕਈ ਵਾਰੀ।
ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ, ਦੇਖ ਸਕਦੇ ਹੋ। ਆਹ ਵਾਲਾ ਇਹਦੇ ਨਾਲ ਹੈਗਾ ਸਾਲ, ਸਾਲ ਵੀ ਤੁਸੀਂ ਦੇਖ ਸਕਦੇ ਹੋ। ਨੇੜੇ ਤੋਂ ਕਰਕੇ ਮੈਂ ਦਿਖਾਉਂਦੀ ਆ ਤੁਹਾਨੂੰ, ਆਪਾਂ ਖੋਲ ਕੇ ਦਿਖਾ ਦਿੰਨੇ ਆਂਗੇ ਤੁਹਾਨੂੰ। ਇਹ ਡਿਜ਼ਾਈਨ 'ਚ ਆਪਣੇ ਕੋਲੇ ਦੋ ਕਲਰ ਨੇ, ਇੱਕ ਪਹਿਲਾਂ ਵਾਲਾ ਹਰਾ ਫਰੋਜੀ ਜਿਹਾ ਕਲਰ ਆ, ਆਹ ਵਾਲਾ ਪਿੰਕ ਕਲਰ ਹੈਗਾ। ਇਹਨਾਂ ਵਿੱਚੋਂ ਕੋਈ ਵੀ ਕਲਰ ਕਿਸੇ ਮੇਰੀ ਭੈਣ ਨੂੰ ਪਸੰਦ ਆ, ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋਗੇ। ਅਗਲਾ ਸ਼ੇਡ ਹੈਗਾ ਆਪਣੇ ਕੋਲੇ ਮਹਿੰਦੀ। ਇਹਦੀ ਡਿਜ਼ਾਈਨਿੰਗ ਦਾ ਥੋੜਾ ਜਿਹਾ ਫਰਕ ਹੈਗਾ, ਸਟਾਫ ਸੇਮ ਹੋਊਗਾ। ਆਹ ਵਾਲੀ ਇਹਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਆ, ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਡਾਰਕ ਤੇ ਲਾਈਟ ਦਾ ਕੰਬੀਨੇਸ਼ਨ ਕੀਤਾ ਹੋਇਆ, ਬਹੁਤ ਜ਼ਿਆਦਾ ਪਿਆਰਾ ਜਿਹਾ ਪੀਸ ਬਣਿਆ ਹੋਇਆ, ਇਹ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਆਹ ਵਾਲਾ ਇਹਦਾ ਬਾਰਡਰ ਆਊਗਾ ਸ਼ਰਟ ਦਾ, ਦੇਖੋ ਕਿੰਨੀ ਸੋਹਣੀ ਸ਼ਰਟ ਆ। ਇਹਦੇ ਨਾਲ ਮਹਿੰਦੀ ਕਲਰ ਦੀ ਬਾਟਮ ਰੱਖੀ ਹੋਈ ਆ। ਆਹ ਵਾਲੀ ਬਾਟਮ ਹੈ ਇਹਦੇ ਨਾਲ ਮਹਿੰਦੀ ਕਲਰ ਦੀ। ਆਹ ਵਾਲਾ ਇਹਦੇ ਨਾਲ ਸ਼ਾਲ ਆ। ਅੱਜ ਆਪਾਂ ਜਿੰਨੇ ਵੀ ਸੂਟ ਦਿਖਾਵਾਂਗੇ ਸਾਰੇ ਸ਼ਾਲ ਨਾਲ ਹੀ ਦਿਖਾਵਾਂਗੇ, ਮੈਚਿੰਗ ਹੀ ਹੋਣਗੇ ਸਾਰੇ। ਆਹ ਵਾਲਾ ਇਹਦੇ ਨਾਲ ਸ਼ਾਲ ਆ, ਦੇਖ ਸਕਦੇ ਹੋ ਤੁਸੀਂ। ਇਹਦੀ ਸ਼ਾਲ ਦੀ ਡਿਜ਼ਾਈਨਿੰਗ ਉਹਨਾਂ ਨਾਲ ਵੱਖਰੀ ਆ ਗਈ, ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਇਹਦੇ ਵਿੱਚ ਡੱਬੇ ਨੇ ਸ਼ਾਲ ਦੇ, ਇਹਦੇ ਆਪਾਂ ਦੋਨੇ ਪਾਸੇ ਲੈ ਸਕਦੇ ਹਾਂ ਸ਼ਾਲ ਦੇ। ਇਹਦੇ ਦੋਨੇ ਪਾਸੇ ਪ੍ਰਿੰਟ ਹੈਗਾ, ਇੱਕ ਪਾਸੇ ਸਿੱਧੀਆਂ ਲਾਈਨਾਂ ਬਣੀਆਂ ਹੋਈਆਂ ਨੇ, ਦੇਖੋ, ਇੱਕ ਪਾਸੇ ਸੂਟ ਨਾਲ ਦਾ ਪ੍ਰਿੰਟ ਬਣਿਆ ਹੋਇਆ। ਡਬਲ ਸ਼ੇਡ ਦੇ ਸ਼ਾਲ ਨੇ ਇਹ, ਦੋਨੇ ਸਾਈਡਾਂ ਲੈ ਸਕਦੇ ਹਾਂ ਆਪਾਂ ਇਹਨਾਂ ਦੀ, ਦੇਖ ਸਕਦੇ ਹੋ ਤੁਸੀਂ। ਇੱਕ ਪਾਸੇ ਆਹ ਡਿਜ਼ਾਈਨ ਹੈਗਾ ਤੇ ਇੱਕ ਪਾਸੇ ਆਹ ਡਿਜ਼ਾਈਨ ਹੈਗਾ ਇਹਦਾ। ਮਹਿੰਦੀ ਕਲਰ ਦਾ ਸੂਟ ਆ ਇਹ। ਅਗਲਾ ਸੂਟ ਹੈ, ਕਲਰ ਹੈਗਾ ਆਪਣੇ ਇਹਦੇ ਕੋਲ, ਇਹਦੇ ਵਿੱਚ ਬਰਾਊਨ ਜਿਹਾ।
ਸ਼ਰਟ ਦਾ ਸੇਮ ਪ੍ਰਿੰਟ ਹੈਗਾ, ਕਲਰ ਦਾ ਹੀ ਫਰਕ ਹੈਗਾ ਇਹਦਾ। ਦੇਖੋ ਤੁਸੀਂ, ਬਣੇ ਹੋਏ ਪੀਸ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਇਹ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ ਤੇ ਆਹ ਵਾਲਾ ਇਹਦੇ ਨਾਲ ਸਾਲ ਹੈਗਾ। ਦੇਖ ਸਕਦੇ ਹੋ, ਇਹਦੇ ਵਿੱਚ ਸਾਲ ਚ ਵਿਚਾਲੇ ਡੱਬੇ ਬਣੇ ਹੋਏ ਨੇ। ਸਾਈਡਾਂ ਤੇ ਸ਼ਰਟ ਨਾਲ ਦਾ ਪ੍ਰਿੰਟ ਹੈਗਾ ਤੇ ਆਹ ਵਾਲੀ ਇਹਦੀ ਵਿਚਲੀ ਸਾਈਡ ਆ। ਦੋਨੇ ਸਾਈਡਾਂ ਆਪਾਂ ਲੈ ਸਕਦੇ ਹਾਂ। ਵਿਚਲੀ ਸਾਈਡ 'ਚ ਆਹ ਵਾਲਾ ਪ੍ਰਿੰਟ ਹੈਗਾ। ਇਹ ਸੀਗੇ ਆਪਣੇ ਕੋਲੇ ਅੱਜ ਵਾਲੇ ਸੂਟ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। WhatsApp number ਆਪਣਾ ਸਕਰੀਨ ਤੇ ਦਿੱਤਾ ਹੁੰਦਾਗਾ। ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ, ਆਨਲਾਈਨ ਪੇਮੈਂਟ ਹੁੰਦੀ ਹੈਗੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਰਿਕੁਐਸਟ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਧੰਨਵਾਦ।